ਹਾਂਜੀ, ਇਹ ਵਾਲੇ ਆਉਣਗੇ ਜੀ ਵੈਲਵਟ ਦੇ ਸੂਟ ਆਉਣਗੇ ਜੀ, ਅਨਸਟਿਚ। ਤੁਸੀਂ ਇਹਨਾਂ ਦਾ ਫਰਾਕ ਨਾਲ ਪਲਾਜ਼ੋ ਵੀ ਬਣਾ ਸਕਦੇ ਹੋ, ਸਲਵਾਰ ਸੂਟ ਵੀ ਬਣਾ ਸਕਦੇ ਹੋ। ਵਿਦਆਊਟ ਦੁਪੱਟਾ ਨੇ ਜੀ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਵਾਲੇ ਔਰਗੈਂਜ਼ਾ ਦੇ ਸੂਟ ਆਉਣਗੇ ਜੀ, ਸ਼ਰਟ ਔਰਗੈਂਜ਼ਾ ਦੀ, ਦੁਪੱਟਾ ਵੀ ਔਰਗੈਂਜ਼ਾ ਦਾ ਆਏਗਾ, ਬਾਟਮ ਵਰਕ ਆਏਗਾ ਇਹਨਾਂ ਦੇ ਉੱਪਰ। ਪ੍ਰਾਈਸ ਸਾਰਿਆਂ ਦਾ ਮੈਂਸ਼ਨ ਕੀਤਾ ਹੋਇਆ ਜੀ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹਦੇ ਵਿੱਚ ਕਲਰ ਆਪਸ਼ਨ ਦਿੱਤੀ ਹੋਈ ਹੈ ਸਾਰੇ ਤੇ ਇਹਨਾਂ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਇਹ ਵਾਲੇ ਪਿਓਰ ਨੈਚੁਰਲ ਕਰੇਪ ਦੀ ਸ਼ਰਟ ਆਏਗੀ, ਨਾਲ ਬਾਟਮ ਵੀ ਨੈਚੁਰਲ ਕਰੇਪ ਦੀ ਆਏਗੀ ਜੀ, 2.5 2.5 ਮੀਟਰ ਦੀ ਕੱਟ ਆਏਗੀ ਤੇ ਇਹਨਾਂ ਦੇ ਸ਼ਰਟ ਦੇ ਉੱਪਰ ਫੁੱਲ embroidery ਆਏਗੀ। ਇਹਦੇ ਵਿੱਚ 50 ਡਿਜ਼ਾਈਨ ਕਲਰ ਹੈਗੇ ਆ ਜੀ ਆਪਣੇ ਕੋਲ, ਜੋ ਕਿ ਇੰਟਰਸਟਿਡ ਹੋਏ ਤਾਂ ਮੰਗਾ ਸਕਦਾ WhatsApp ਤੇ ਪਿੱਕਾਂ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ ਇਹਨਾਂ ਦਾ। ਇਹ Banarsi Brocade ਦੀ ਸ਼ਰਟ ਹੈਗੀ, ਬਾਟਮ ਨਾਲ ਕਰੇਪ ਦੀ ਆਏਗੀ ਜੀ। ਇਹਦੇ ਵਿੱਚ ਵੀ ਬਹੁਤ ਜ਼ਿਆਦਾ ਕਲਰ ਆਪਸ਼ਨ ਹੈਗੀ ਹੈ ਤੇ ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਵਿਦਆਊਟ ਦੁਪੱਟਾ ਨੇ ਜੀ, ਕਲਰ ਸਾਰੇ ਹੀ ਇਹਦੇ ਵਿੱਚ ਦਿੱਤੇ ਹੋਏ ਆ, ਕੋਈ ਵੀ ਤੁਸੀਂ ਇਹਨਾਂ ਚੋਂ ਮੰਗਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ ਆਪਣੇ ਪੇਜ ਤੇ, ਐਡਰੈਸ ਐਂਡ ਪੇਮੈਂਟ ਪਹਿਲਾਂ ਜੀ। ਇਹ ਵਾਲੇ ਚਨੌਨ ਦੀਆਂ ਸ਼ਰਟਾਂ ਆਉਣਗੀਆਂ ਜੀ, ਨਾਲ ਬਾਟਮ ਕਰੇਪ ਦੀਆਂ ਆਉਣਗੀਆਂ ਜੀ। ਇਹ ਸੂਟ ਆਫਰ 'ਤੇ ਲਗਾਏ ਹੋਏ, ਇਹਦੇ ਵਿੱਚ ਵੀ 50 ਡਿਜ਼ਾਈਨ ਕਲਰ ਤੁਹਾਨੂੰ ਮਿਲ ਜਾਣਗੇ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਇਹ ਵਾਲੇ ਫੁਲਕਾਰੀ ਸੂਟ ਆਉਣਗੇ ਜੀ, ਬਹੁਤ ਜ਼ਿਆਦਾ ਸੋਹਣੇ ਕਰੇਪ ਦੇ ਬਣੇ ਹੋਏ ਨੇ ਤੇ ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਪਾਰਟੀ ਵੀਅਰ ਸੂਟ ਆਉਣਗੇ ਸਾਰੇ, ਬਹੁਤ ਜ਼ਿਆਦਾ ਸੋਹਣੇ ਨੇ। Thank.